ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ। ਸਾਡੇ ਤੋਂ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ। ਸਾਡੇ ਝੂਠੇ ਝੂਠੇ ਪਰਚੇ ਬਣਾਏ, ਪੁਲਿਸ ਵਾਲਿਆਂ ਨੇ ਝੂਠਾ ਬਣਾਇਆ ਸਾਰਾ ਕੁਝ ਪੁਲਿਸ ਵਾਲਿਆਂ ਨੇ। ਨਹੀਂ ਕੱਢਣੀ ਬਾਰੀ ਥਾਣੀ, ਵੜ ਵੜ ਬਾਰੀ ਥਾਣੀ। ਪਰੇ ਹੋ, ਪਰੇ ਹੋ, ਇੱਕ ਮਿੰਟ।
ਬਣਾ ਵੀਡੀਓ ਮੀਨਾ ਜਾ ਕੇ।
ਕੁੜੀਆ, ਇੱਧਰ ਨਹੀਂ ਹੋਣਾ।
ਆਹ ਹੱਥ ਲਾ ਕੇ ਵਿਖਾਓ ਤੁਸੀਂ। ਪਰੇ ਹੋ। ਅੰਕਲ, ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ। ਬੂਹਾ ਖੋਲੋ, ਬੂਹਾ ਖੋਲੋ,
ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ। ਮੈਂ ਦੱਸਦੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਸੀਂ ਟੋਲਰੇਟ ਕਰਨ ਦੇ। ਪਰੇ ਹੋ, ਪਰੇ ਪਰੇ ਹੋ।
ਮੈਂ ਤੁਹਾਨੂੰ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਤਾ, ਪਰੇ ਹੋ, ਪਰੇ ਹੋ।
ਆ ਹੱਥ ਨਾ ਲਾਓ।
ਪਰੇ ਹੋ।
ਮੈਂ ਕਹਤਾ ਹੱਥ ਨਾ ਲਾਓ।
ਨੌਜਵਾਨ ਨੂੰ ਫੜਨ ਗਈ ਫਤਿਹਗੜ ਚੂੜੀਆਂ ਪੁਲਿਸ ਦਾ ਪਰਿਵਾਰ ਨਾਲ ਪੈ ਗਿਆ ਪੰਗਾ। ਪਰਿਵਾਰ ਨੇ ਪੁਲਿਸ ਉੱਪਰ ਨਜਾਇਜ਼ ਪਰਚਾ ਦਰਜ ਕਰਨ ਅਤੇ ਕੁੱਟਮਾਰ ਕਰਨ ਦੇ ਲਗਾਏ ਦੋਸ਼। ਵੱਖ-ਵੱਖ ਮਾਮਲਿਆਂ 'ਚ ਲੋੜੀਂਦਾ ਸੀ ਗ੍ਰਿਫਤਾਰ ਕੀਤਾ ਗਿਆ ਲੜਕਾ, ਕਿਹਾ SHO ਕਰਨਦੀਪ ਸਿੰਘ ਨੇ। ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਬੱਦੋਵਾਲ ਖੁਰਦ 'ਚ ਉਸ ਵੇਲੇ ਭਾਰੀ ਹੰਗਾਮਾ ਹੋ ਗਿਆ, ਜਦੋਂ ਦੋ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ ਨੌਜਵਾਨ ਨੂੰ SHO ਕਰਨਦੀਪ ਸਿੰਘ ਦੀ ਅਗਵਾਈ 'ਚ ਪੁਲਿਸ ਫੜਨ ਗਈ ਤਾਂ ਲੋੜੀਂਦਾ ਲੜਕਾ ਪਿੰਡ ਦੀ ਦੁਕਾਨ 'ਚ ਜਾ ਵੜਿਆ ਤਾਂ ਪੁਲਿਸ ਵੀ ਮਗਰ ਚਲੀ ਗਈ ਤਾਂ ਉੱਥੇ ਹੰਗਾਮਾ ਸ਼ੁਰੂ ਹੋ ਗਿਆ ਅਤੇ ਪੁਲਿਸ ਅਤੇ ਪਰਿਵਾਰ ਦੀ ਆਪਸ 'ਚ ਤਿੱਖੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਅਤੇ ਬਾਅਦ ਵਿੱਚ ਪੁਲਿਸ ਲੜਕੇ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ। ਪਰਿਵਾਰ ਨੇ ਪੁਲਿਸ ਉੱਪਰ ਨਾਜਾਇਜ਼ ਪਰਚਾ ਕਰਨ ਅਤੇ ਕੁੱਟਮਾਰ ਕਰਨ ਦੇ ਲਗਾਏ ਦੋਸ਼। ਗ੍ਰਿਫਤਾਰ ਕੀਤੇ ਗਏ ਨੌਜਵਾਨ ਦੇ ਪਰਿਵਾਰਕ ਮੈਂਬਰ, ਜਿਨ੍ਹਾਂ 'ਚ ਲੜਕੇ ਦੀ ਮਾਂ ਕਵਲ, ਭੈਣ ਮੀਨਾ ਅਤੇ ਚਾਚਾ ਭਗਤ ਐਮਾਨੂਅਲ ਮਸੀਹ ਨੇ ਪੁਲਿਸ ਉੱਪਰ ਨਾਜਾਇਜ਼ ਪਰਚਾ ਦਰਜ ਕਰਨ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਲੜਕੇ ਉੱਪਰ ਪੁਲਿਸ ਵੱਲੋਂ ਨਾਜਾਇਜ਼ ਪਰਚਾ ਦਰਜ ਕੀਤਾ ਗਿਆ ਹੈ ਅਤੇ ਹੁਣ ਪੁਲਿਸ ਨੇ ਉਹਨਾਂ ਨੂੰ ਰਾਜੀਨਾਮੇ ਦਾ ਟਾਈਮ ਵੀ ਦਿੱਤਾ ਸੀ, ਪਰ ਅੱਜ ਰਾਜੀਨਾਮੇ ਦੇ ਟਾਈਮ ਤੋਂ ਪਹਿਲਾਂ ਹੀ ਪੁਲਿਸ ਨੇ ਪਿੰਡ ਆ ਕੇ ਸਾਡੇ ਲੜਕੇ ਕੁਲਵਿੰਦਰ ਰੋਸ਼ੀ ਦੀ ਕੁੱਟਮਾਰ ਕੀਤੀ ਹੈ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ ਹੈ ਤੇ ਪਰਿਵਾਰ ਨੇ ਹੁਣ ਇਨਸਾਫ ਦੀ ਗੁਹਾਰ ਲਗਾਈ ਹੈ। SHO ਕਰਨਦੀਪ ਸਿੰਘ ਨੇ ਦੋਸ਼ਾਂ ਨੂੰ ਨਕਾਰਿਆ। ਇਸ ਸੰਬੰਧੀ ਜਦ SHO ਕਰਨਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਪਰਿਵਾਰ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਕੁਲਵਿੰਦਰ ਰੋਚੀ ਜੋ ਦੋ ਵੱਖ-ਵੱਖ ਮਾਮਲਿਆਂ 'ਚ ਪੁਲਿਸ ਨੂੰ ਲੋੜੀਂਦਾ ਸੀ, ਉਸ ਨੂੰ ਜਦ ਪੁਲਿਸ ਗ੍ਰਿਫਤਾਰ ਕਰਨ ਗਈ ਤਾਂ ਉਹ ਭੱਜ ਕੇ ਦੁਕਾਨ 'ਚ ਜਾ ਲੁਕਿਆ ਅਤੇ ਜਦ ਪੁਲਿਸ ਉਸ ਨੂੰ ਫੜਨ ਲੱਗੀ ਤਾਂ ਪਰਿਵਾਰ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਗਿਆ ਅਤੇ ਬੜੀ ਜਹਿਦ ਕਰਨ ਤੋਂ ਬਾਅਦ ਅਤੇ ਸੂਝ-ਬੂਝ ਨਾਲ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਫੜ ਫੜ ਆ ਵੀ ਵੀਡੀਓ ਫੜ ਬਣਾ, ਕੋਈ ਗੱਲ ਨਹੀਂ, ਬਣਾ ਦੇ।
ਤੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ, ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਦੀ ਵੀਡੀਓ ਬਣਾ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਮਾਰਿਆ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਸੱਚ ਹੋਇਆ ਵੇਖ ਲਾ।
ਕੋਈ ਗੱਲ ਨਹੀਂ, SHO ਤੇ SHO ਵੇਖ ਲਾਂਗੇ, ਕੋਈ ਗੱਲ ਨਹੀਂ।
ਸਾਡੇ ਮੁੰਡੇ ਨੇ ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ। ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ, ਬਾਰੀ ਥਾਣੀ ਵੜ ਵੜ, ਬਾਰੀ ਥਾਣੀ। ਪਰੇ ਹੋ, ਪਰੇ ਹੋ, ਇੱਕ ਮਿੰਟ।
ਬਣਾ ਵੀਡੀਓ ਮੀਨਾ ਜਾ ਕੇ।
ਕੁੜੀਆ, ਇੱਧਰ ਨਹੀਂ ਆਉਣਾ।
ਆਹ ਹੱਥ ਲਾ ਕੇ ਵਿਖਾਓ ਤੁਸੀਂ, ਪਰੇ ਹੋ।
ਇੱਧਰ ਨਹੀਂ ਆਉਣਾ।
ਅੰਕਲ, ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ। ਬੂਹਾ ਖੋਲੋ।
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ।
ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ, ਮੈਂ ਦੱਸਦੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਹਾਨੂੰ ਟੋਲਰੇਟ ਕਰਨ ਦੇ। ਪਰੇ ਹੋ, ਪਰੇ ਹੋ, ਪਰੇ ਹੋ।
ਮੈਂ ਤੁਹਾਨੂੰ ਕਹਿ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿੰਦਾ, ਪਰੇ ਹੋ, ਪਰੇ ਹੋ।
ਆ ਹੱਥ ਨਾਲ ਲਾਓ।
ਪਰੇ ਹੋ।
ਮੈਂ ਕਹਤਾ ਹੱਥ ਨਾਲ ਲਾਓ।
ਆ ਅੰਦਰ ਆ, ਸਾਰੇ ਆ।
ਹੱਥ ਨਾਲ ਲਾਓ।
ਨਹੀਂ, ਇੱਥੇ ਕੌਣ?
ਕੋਈ ਗੱਲ ਪਰੇ ਹੋ, ਪਰੇ ਹੋ ਕੁੜੀਆ।
ਇੱਥੇ ਕੀ, ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ? ਨਹੀਂ, ਤੁਸੀਂ ਸਾਰੇ ਪਰੇ ਹੋ। ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ? ਕਰੋ ਦੋ
ਤੁਹਾਡੇ ਖਿਲਾਫ
ਇੱਕ ਮਿੰਟ ਮੀਨਾ, ਇੱਕ
ਦੋ ਪਰਚਾ।
ਹਲੋ, ਇਹਨਾਂ ਨੂੰ ਸਮਝਾ ਲਓ ਭਾਈ।
ਨਹੀਂ, ਤੁਸੀਂ ਦੋ ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ। ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਮੈਂ ਕਿਹਾ ਤੁਹਾਨੂੰ ਦਿਖਾ ਲੈ ਕੇ ਜਾਵਾਂਗੇ।
ਬੂਹਾ ਖੋਲੋ। ਸਾਰੇ ਬੂਹਾ ਖੋਲੋ।
ਏਦਾਂ ਏਦਾਂ ਬੈਸਣਾ ਨਹੀਂ, ਫਾਲਤੂ ਗੱਲ ਨਹੀਂ ਲੇਡੀਜ਼ ਦੀਆਂ ਭੈਣਾਂ।
ਆ ਮੈਂ ਤੁਹਾਨੂੰ ਕਹਿੰਦੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ। ਮੈਂ ਮੈਂ ਬੁਲਾਉਣੀ ਆ, ਬੁਲਾ ਤੇ ਬੁਲਾਏ, ਨਿਊਜ਼ ਨਾਲ ਹੀ ਆਈ।
ਬੁਲਾ ਤੂੰ ਵੀ।
ਬੂਹਾ ਖੋਲੋ।
ਕਤਲ ਵਾਲੇ ਬੰਦੇ ਨੂੰ ਜਾਂਦਾ ਜਿੱਦਾਂ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਅਸੀਂ- ਅਸੀਂ ਵੀ ਕਹਿਣਾ।
ਕੁਛ ਨਹੀਂ, ਕੁਛ ਨਹੀਂ ਕਿਹਾ।
ਕੋਈ ਗੱਲ ਨਹੀਂ, SHO ਤੇ ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ।
ਸਮਝਾ ਲਓ।
ਨਹੀਂ, ਇਹੀ ਕਿਉਂ ਖੋਲੀਏ? ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ ਪਰਚਾ ਪਾਇਆ ਵਾ।
ਮੈਂ ਦੱਸਦਾ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲਾਉਣਾ ਸਾਡਾ। ਬੂਹਾ ਖੋਲੋ ਵੀ।
ਮੈਂ ਕਹਿਤਾ।
ਬੂਹਾ ਖੋਲੋ, ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ ਪਰੇ ਹੋਵੋ।
ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਤਾ ਨਹੀਂ, ਇਹਨਾਂ ਨੂੰ ਕੰਟਰੋਲ।
ਬੂਹਾ ਖੋਲੋ।
ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ।
ਕੋਈ ਗੱਲ ਨਹੀਂ।
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਗੱਲ ਕਰੇ।
ਬੂਹਾ ਖੋਲੋ।
ਬਹੁਤ ਕੋਈ ਗੱਲ।
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਪਹਿਲੇ ਭਰਾ ਨੂੰ ਮਿਲਣਾ। ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਕਰਦਾ ਭੈਣਾਂ ਤੌਰ ਤੇ ਨਾ ਕਰੋ।
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ? ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ? ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਹੋ? ਦੱਸੋ, ਦੱਸੋ, ਲਿਖਿਆ ਕਿੱਥੇ? ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਮੈਂ ਕਹਿਤਾ
ਕਿਉਂ ਕਿਉਂ ਕੁੱਟਣੇ?
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ? ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ।
ਹੈ ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ ਝੂਠ।
ਇੱਧਰ ਚਲੋ ਸਾਰੇ, ਮੈਂ ਕਹਿਣਾ ਤੁਹਾਨੂੰ।
ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ। ਵੇਖੋ ਵੇਖੋ, ਅੰਦਰ ਕੁੱਟਣ ਦੇ, ਵੜ ਕੇ ਵੇਖੋ, ਚੀਕਾਂ ਸੁਣੋ। ਝੂਠੇ ਪਰਚੇ ਪਾਏ, ਝੂਠੇ, ਛੱਬੀ ਦਾ ਪਰਚਾ ਝੂਠਾ ਪਾਇਆ ਆਦੇ ਇਹਨਾਂ ਨੇ, ਇੱਕ ਵੀ ਪਰਚਾ ਨਹੀਂ ਬਣਾਇਆ।
ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ।
ਆਦੇ ਗੋਲੀ ਮਾਰ ਦੇਣੀ ਆ, ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਗੋਲੀ ਮਾਰਨੀ ਹੈ ਮੁੰਡੇ ਨੂੰ। ਮੁਕਾਬਲਾ ਬਣਾਉਣਾ
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਸਾਰਾ ਕੁਝ ਬੇਨਜਾਇਜ਼ ਕੀਤਾ ਵਾ।
ਬੇਨਜਾਇਜ਼ ਬੱਚੇ ਬਣਾਏ, ਵਈਆਂ ਨੇ ਸਾਨੂੰ ਲਿਲਿਆ, ਵਈਆਂ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਨਜਾਇਜ਼ ਧੱਕੇ ਮਾਰੇ SHO ਨੇ, ਨਜਾਇਜ਼।
ਨਹੀਂ, ਉਹ ਐਸਾ ਚਲ ਦੂਜਾ।
ਕਿਉਂ ਮਾਰੇ, ਕਿਉਂ?
ਐਵੇਂ ਗਾੜੀ ਮੈਂ ਗਿਆ ਤੇ ਪਰੇ ਹੋ ਜਾ, ਪਰੇ ਹੋ ਜਾ।
ਮਸਲਾ ਕੀ ਆ?
ਹਾਂਜੀ?
ਮਸਲਾ ਕਾਹਦੇ ਲਈ ਪੁਲਿਸ?
ਮਸਲਾ ਝਗੜੇ ਦਾ, ਝਗੜੇ ਦਾ, ਝਗੜੇ ਦਾ ਮਸਲਾ ਬਸ।
ਤੇ ਪੁਲਿਸ ਕਿੱਧਰ ਆਈ ਸੀ?
ਪਤਾ ਨਹੀਂ ਕਿੱਧਰ ਇਹ।
ਤੁਹਾਡੇ ਨਾਲ ਮੇਰਾ ਪੁਲਿਸ ਅੱਜ ਕਿੱਧਰ ਆਈ ਸੀ ਤੁਹਾਡੇ?
ਪੁਲਿਸ ਯਾਰ ਰੋਸ਼ੀ ਨੂੰ ਅਹ, ਫੜਦੀ ਫਿਰਦੀ ਆ, ਰੋਸ਼ੀ ਨੂੰ ਫੜਦੀ ਫਿਰਦੀ।
ਵੀ ਇਹ ਪੁਲਿਸ ਮੁਲਾਜ਼ਮ ਜਿਹੜੇ ਆ, ਇਹ ਬਹੁਤ ਜ਼ਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਿਹਾ ਮਸਲਾ ਸੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ। ਔਰ ਅਸੀਂ ਵੀ ਜਦ ਚਰਚ ਦੇ ਸਾਹਮਣੇ ਲਾਗੇ ਬੂਹਾ ਆ, ਮੈਂ ਤੇ ਮੇਰਾ ਬੇਟਾ ਵੀ ਨਿਕਲੇ ਆ ਬਾਹਰ, ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ। ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ, ਐਸਐਸਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ, ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ ਬੇਨਜਾਇਜ਼। ਅੱਜ ਜਿਹੜਾ ਅੱਜ ਦਾ ਮੌਕਾ,
ਇਹਨਾਂ ਨੇ ਟਾਈਮ ਦਿੱਤਾ ਸੀ ਫੈਸਲੇ ਦਾ,
ਅੱਜ ਦਾ ਮੌਕਾ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ। ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ ਤਿੰਨ ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ ਕਿ ਸਾਡੀ ਵੀਡੀਓ ਨਾ ਬਣਾਓ।
ਤਿੰਨ ਘੰਟੇ ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ ਕੇ ਲੈ ਜਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ ਇਹ ਸਾਰਿਆਂ ਨੂੰ।
ਤਰੀਕੇ ਨਾਲ ਬੋਲੀ ਪੁਲਿਸ। ਜਿਹੜਾ ਝੂਠਾ ਪਰਚਾ, ਝੂਠਾ ਪਰਚਾ ਬਣਾਇਆ, ਦੱਸੋ ਤਾਂ।
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ। ਇਹਨਾਂ ਨੇ ਮਾਰਿਆ ਅੰਦਰ ਵਾੜ ਕੇ, ਇਹ ਪਤਾ ਨਹੀਂ ਬੇਨਜਾਇਜ਼ ਆਈ ਜਾਂਦੇ ਆ ਬੂਹਾ ਖੋਲੋ ਤਾਂ ਉਹਦਾ ਬੂਹਾ ਨਹੀਂ ਖੋਲਣ ਦਿੱਤਾ।
ਸਾਨੂੰ ਇਹਨੂੰ ਅੰਦਰ ਜਾਣ ਦਿੱਤਾ। ਇੱਥੇ ਦੁਕਾਨ 'ਚ ਅੰਦਰ ਵਾੜ ਕੇ, ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਵਾ।
ਫੜਨ ਤੇ ਆਏ ਤੇ ਅੰਦਰ ਕਿੱਦਾਂ ਵੜ ਗਿਆ?
ਇਹਨਾਂ ਨੇ ਅੰਦਰ ਦੁਕਾਨ 'ਚ ਵਾੜ ਕੇ
ਸੌਦਾ ਲੈਣ ਡਿਆ ਸੀ ਦੁਕਾਨ ਚੋਂ। ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ ਚੋਂ ਸੌਦਾ ਲੈਣ ਡਿਆ ਸੀ।
ਉੱਥੇ ਫੜਿਆ?
ਉੱਥੇ ਫੜਿਆ।
ਉੱਥੇ ਬੇ ਬਿਨਾ ਵਰਦੀ ਤੋਂ ਆਣ ਕੇ ਉਹਨਾਂ ਯੂਨੀਫਾਰਮ ਤੋਂ ਬਿਨਾ।
ਸਾਰੇ ਜਿਹੜੇ ਸਿਵਲ ਪੁਲਿਸ ਦੇ ਆਏ। ਸਾਰੇ ਜਿਹੜੇ ਵੀ- ਇਹ ਬਿਨਾ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾ ਡਿਊਟੀ, ਬਿਨਾ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਂਦੀ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇ- ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀਗਾ।
ਆਈ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਬਾਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਆ ਹੁਣੇ ਕਹਿ ਕੇ ਗਏ ਨੇ ਕਫਨ ਲਿਆਉਣ ਵਾਸਤੇ ਵੀ। ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰਚੇ ਝੂਠੇ ਪਾਏ। ਇਹ ਐਸਆਈ ਵਰਿੰਦਰ ਨੇ ਸਾਰੇ ਪਰਚੇ ਝੂਠੇ ਬਣਾਏ ਆ। ਉਸ ਤੋਂ ਬਾਅਦ ਸਾਡੀ ਕੰਧ ਟੱਪ ਕੇ ਆਇਆ ਪਲਵਿੰਦਰ, ਇਹ ਸੀਏ ਪਲਵਿੰਦਰ ਕੰਧ ਟੱਪ ਕੇ ਸਾਡੇ ਘਰ ਵੜਿਆ ਏ। ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ, ਇਹਨਾਂ ਨੇ ਉੱਥੇ ਬੱਸ ਰੋਕੀ, ਇੱਕ ਪਲਵਿੰਦਰ ਹੀ, ਇੱਕ ਨਾਲ ਹੋਰ ਪੁਲਿਸ ਵਾਲਾ ਸੀ। ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ ਜਿਹਨੇ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆਂ ਏ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ।
ਇਹ ਬੇਨਜਾਇਜ਼।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਏ।
ਹਾਂਜੀ ਸਰ, ਅੱਜ ਬੱਦੋਵਾਲ ਖੁਰਦ ਤੁਸੀਂ ਰੇਡ ਤੇ ਗਏ ਸੀ, ਇਹ ਕੁਲਵਿੰਦਰ ਜੋਸ਼ੀ ਨੂੰ ਫੜ ਕੇ ਲਿਆਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਨੇ ਧੱਕਾ ਕੀਤਾ। ਕੀ ਮੈਟਰ ਕੀ ਹੈ, ਮਾਮਲਾ ਕੀ ਹੈ ਜੀ?
ਦੇਖੋ ਜੀ, ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਸੀ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਮੁ- ਕਿਸੇ ਕਮਰੇ 'ਚ, ਉੱਤੇ ਪੁਲਿਸ ਕਮਰੇ 'ਚ ਵੜ ਕੇ ਡਈ ਆ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਹੁਣ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਜੀ ਆਪਣਾ ਮਾਮਲੇ ਨੇ ਜੀ, ਤਿੰਨ ਸੌ ਤੇਈ, ਚੌਵੀ, ਛੱਬੀ ਆਈਪੀਸੀ ਦੇ ਜੀ।
ਅਰੈਸਟ ਪਾਤੀ ਜੀ ਹੁਣ?
ਬਿਲਕੁਲ ਜੀ।